ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕਿਰਪਾ ਧਾਰੀ।
ਜਦੋਂ ਬਡਾਲੀ ਸਾਹਿਬ ਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਹੋਣ ਤੋਂ ਮਹਾਰਾਜ ਸਾਹਿਬ ਆਏ ਹਨ, ਉਸ ਵੇਲੇ ਸ਼ਬਦ ਉਚਾਰਨ ਕੀਤਾ ਹੈ।
ਗੁਰ ਪੂਰੈ ਕਿਰਪਾ ਧਾਰੀ,
ਭਾਈ ਸਤਿਗੁਰੂ ਨਾਨਕ ਦੇਵ, ਗੁਰੂ ਰਾਮਦਾਸ ਸਾਹਿਬ ਪੂਰਨ ਸਤਿਗੁਰਾਂ ਨੇ ਇਹ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭੂ ਨੇ ਸਾਡੀ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਧਾਰਨ ਦੀ ਅਤੇ ਸੰਗਤਾਂ ਦੇ ਨਿਹਾਲ ਕਰਨ ਦੀ, ਭਾਵ ਭਗਤ ਰਹਾਉਣ ਦੀ ਇਹ ਇੱਛਾ ਸਾਡੀ ਪੂਰੀ ਕਰਤੀ ਹੈ।
ਕਰ ਇਸ਼ਨਾਨ ਗ੍ਰਹਿ ਆਏ,
ਇਸ਼ਨਾਨ ਕਰਕੇ ਅੰਮ੍ਰਿਤਸਰ ਸਾਹਿਬ ਦੇ ਘਰ ਗੁਰੂ ਕੇ ਮਹਿਲਾਂ ਵਿੱਚ ਆ ਗਏ ਹਾਂ। ਕਰ ਇਸ਼ਨਾਨ ਗ੍ਰਹਿ ਆਏ। ਇਸੇ ਪ੍ਰਕਾਰ ਸਰਵਣ ਮਨਨ ਧਿਆਸ ਰੂਪ ਇਸ਼ਨਾਨ ਕਰਕੇ ਗ੍ਰਹਿ ਤੁਰੀਆ ਪਦ ਵਿੱਚ ਆ ਕੇ ਸਥਿਤ ਹੋ ਗਏ ਹਾਂ।
ਆਨੰਦ ਮੰਗਲ ਸੁਖ ਪਾਏ।
ਆਨੰਦ ਮੰਗਲ ਸਰੂਪ ਜੋ ਪਰਮੇਸ਼ਵਰ ਹੈ, ਤੇ ਮੰਗਲ ਗਾ ਕੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।
ਸੰਤੋ RAM ਨਾਮ ਨਿਸਤਰੀਐ,
ਹੇ ਸੰਤ ਜਨੋ, ਰਾਮ ਦਾ ਨਾਮ ਜਪੀਏ। ਇਸ ਪ੍ਰਕਾਰ ਨਿਸਪਰਪੰਚ ਤੋਂ ਤਰਨਾ ਹੁੰਦਾ ਭਲੀ ਪ੍ਰਕਾਰ।
ਊਠਤ ਬੈਠਤ ਹਰ ਹਰ ਧਿਆਈਐ।
ਉੱਠਦੇ ਹੋਏ ਵੀ ਮਹਾਰਾਜ ਸਾਹਿਬ ਦਾ Simran ਕਰੀਏ, ਬੈਠਣ ਲੱਗੇ ਵੀ ਮਹਾਰਾਜ ਨੂੰ ਧਿਆਉਣਾ ਕਰੀਏ। ਉੱਠਦੇ ਹੋਏ ਸੰਸਾਰ ਤੋਂ ਉਪਰਾਮ ਹੁੰਦੇ ਹੋਏ ਸਮਾਧੀ 'ਚ ਬੈਠਦੇ ਹੋਏ ਪਰਮੇਸ਼ਰ ਨੂੰ ਧਿਆਉਂਦੇ ਰਹੀਏ।
ਅਨਦਿਨ ਸੁਕਿਰਤ ਕਰੀਐ।
ਰਾਤ ਨੇ ਪੁੰਨਾਂ ਵਾਲਾ ਕੰਮ, ਸ੍ਰੇਸ਼ਟ ਕਿਰਤ Kirtan ਭਜਨ ਕਰਨਾ ਚਾਹੀਦਾ, ਪਰਉਪਕਾਰ ਵਾਲੇ ਕੰਮ ਕਰਨੇ ਚਾਹੀਦੇ। ਸਰੀਰ ਕਰਕੇ ਉੱਠਦੇ ਬਹਿੰਦੇ ਵਾਹਿਗੁਰੂ ਨੂੰ ਧਿਆਉਂਦੇ ਰਹੀਏ ਹਰ ਵਕਤ।
ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ,
ਇਹ ਸੰਤ ਗੁਰਾਂ ਦਾ ਜਿਹੜਾ ਮਾਰਗ ਹੈ ਨਾ, ਰਸਤਾ ਭਗਤੀ ਸਹਿਤ ਗਿਆਨ ਦਾ, ਇਹ ਧਰਮ ਦੀ ਪੌੜੀ ਭੂਮਿਕਾ ਹੈ, ਇੱਕ ਅਵਸਥਾ ਹੈ ਭਗਤੀ ਰੂਪ।
ਕੋ ਬੜ ਭਾਗੀ ਪਾਏ।
ਕੋਈ ਕੋਈ ਕਰੋੜਾਂ ਚੋਂ ਵੱਡਿਆਂ ਭਾਗਾਂ ਵਾਲੇ, ਉੱਤਮ ਭਾਗਾਂ ਵਾਲੇ ਭਾਈ ਪ੍ਰਾਪਤ ਕਰਦੇ ਹਨ।
ਕੋਟ ਜਨਮ ਕੇ ਕਿਲਬਿਖ ਨਾਸੇ,
ਉਹਨਾਂ ਦੇ ਕਰੋੜਾਂ ਜਨਮਾਂ ਦੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਜਿਹੜੇ ਬ੍ਰਾਹਮਣ ਕੈਲੀ ਘਾਤ ਆਦਿਕ ਨਾਸ ਹੋ ਜਾਂਦੇ ਹਨ।
ਹਰ ਚਰਨੀ ਚਿਤ ਲਾਏ।
ਹਰੀ ਦੇ ਚਰਨਾਂ ਕਮਲਾਂ ਜਿਹੜੇ ਚਿੱਤ ਦੀ ਬਿਰਤੀ ਨੂੰ ਗੁਰਮੁਖ ਲਾਉਂਦੇ ਹਨ।
ਉਸਤਤ ਕਰੋ ਸਦਾ ਪ੍ਰਭ ਆਪਣੇ,
ਆਪਣੇ ਪ੍ਰਭੂ ਅਕਾਲ ਪੁਰਖ ਦੀ ਹਰ ਵਕਤ ਭਾਈ ਸਿਫਤ ਕਰਿਆ ਕਰੋ, ਜਿਸ ਨੇ ਪੂਰਨ ਕਲਯੁਗ ਵਿੱਚ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਹੈ।
ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ,
ਜਿੰਨੇ ਜੀਵ ਮਾਤਰ ਸੀ ਸਾਰੇ ਮਹਾਰਾਜ ਦੀ ਕਿਰਪਾ ਕਰਕੇ ਛੋਟੇ ਵੱਡੇ ਸਭ ਪਵਿੱਤਰ ਹੋ ਗਏ।
ਸਤਿਗੁਰ ਕੀ ਸੱਚ ਸਾਖੀ।
ਇਹ ਸਤਿਗੁਰਾਂ ਦੀ ਸੱਚੀ ਸਿੱਖਿਆ ਹੈ, ਸੱਚੀ ਗਵਾਹੀ ਹੈ ਸਤਿਗੁਰੂ ਦੀ ਸ਼ਰਨ ਲੈਣ ਦੀ।
ਵਿਘਨ ਬਿਨਾਸਨ ਸਭ ਦੁਖ ਨਾਸਨ,
ਮਹਾਰਾਜ ਸਾਹਿਬ ਕੈਸੇ ਉਪਕਾਰੀ ਹੈ, ਜਿਹਨੇ ਕਰੋੜਾਂ ਵਿਘਨ ਉਹਨਾਂ ਸਾਰੇ ਨਾਸ਼ ਕਰਨ ਵਾਲੇ ਹੈ।
ਅਤੇ ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲੇ ਹਨ।
ਸਤਿਗੁਰ ਨਾਮ ਦ੍ਰਿੜਾਇਆ।
ਕੋਈ ਕੋਈ ਮਹਾਰਾਜ ਸਤਿਗੁਰੂ ਨਾਮ ਦ੍ਰਿੜ ਕਰਾਇਆ, ਨਾ ਇਹ ਸਾਰੇ ਵਿਘਨ ਨਾਸ਼ ਕਰਦਾ, ਨਾ ਇਹ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ।
ਖੋਏ ਪਾਪ ਭਏ ਸਭ ਪਾਵਨ।
ਪਾਪ ਵੀ ਸਾਰੇ ਖੋਏ ਚਲੇ ਗਏ ਗੁਆਚ ਤੇ, ਸਾਰੇ ਭਗਤ ਜਨ ਪਵਿੱਤਰ ਹੋ ਗਏ ਹਨ ਨਾਮ ਜਪ ਕੇ।
ਜਨ ਨਾਨਕ ਸੋ ਘਰ ਆਇਆ।
ਇਉਂ ਸਤਿਗੁਰੂ ਜੀ ਕਹਿੰਦੇ ਸੁਖ ਸਰੂਪੀ ਘਰ 'ਚ ਜਨ ਆ ਗਏ ਹਾਂ।